ਵੈਗੁਰਜੇ ਖਾਲਸਾ ਵੈਗੁਰਜ ਜੀ ਦੀ ਫਤਿਹ ਕੁਝ ਗੱਲਾਂ ਆ ਉਹ ਸੰਗਤ ਨੂੰ ਦੱਸਣੀਆਂ ਉਹ ਇਹ ਆ ਵੀਰ ਅਮਰਤਪਾਲ ਸਿੰਘ ਮਹਿਰੋਂ ਦੇ ਜਿਹੜੇ ਪਰਿਵਾਰ ਦੇ ਵਿੱਚੋਂ ਉਹਨਾਂ ਦੇ ਪਿਤਾ ਜੀ ਆ ਉਹਨਾਂ ਨੂੰ ਪੰਜਾਬ ਪੁਲਿਸ ਨੇ ਜ਼ਬਰੀ ਅਰੈਸਟ ਕੀਤਾ ਹੋਇਆ ਉਹਨਾਂ ਦੇ ਕਿਸੇ ਵੀ ਤਰੀਕੇ ਦੀ ਕੋਈ ਵੀ ਸ਼ਮੂਲੀਅਤ ਨਹੀਂ ਹੈਗੀ ਕਿਸੇ ਵੀ ਕਾਰਵਾਈ ਦੇ ਵਿੱਚ ਕੁਝ ਵੀ ਪਰ ਉਹਨਾਂ ਨੂੰ ਬਿਨਾਂ ਕਿਸੇ ਪਰਚੇ ਤੋਂ ਬਿਨਾਂ ਕਿਸੇ ਕਸੂਰ ਤੋਂ ਚੱਕ ਕੇ ਥਾਣੇ ਲਜਾਇਆ ਗਿਆ ਕੱਲ੍ਹ ਦੇ ਅਰੈਸਟ ਕੀਤੇ ਹੋਏ ਆ ਅੱਜ ਵੀਰ ਅਮਰਤਪਾਲ ਸਿੰਘ ਮਹਿਰੋਂ ਦੇ ਇੱਕ ਸਿਸਟਰ ਆ ਉਹਨਾਂ ਨੂੰ ਮੈਨੇ ਥਾਣੇ ਦੀ ਪੁਲਿਸ ਜਿਹੜੀ ਆ ਉਹ ਚੱਕ ਕੇ ਲੈ ਗਈ ਆ ਇਹ ਹੁਣ ਪੰਜਾਬ ਪੁਲਿਸ ਤੇ ਇਹ ਸਰਕਾਰ ਪ੍ਰਸ਼ਾਸਨ ਜਿਹੜਾ ਆ ਇਹ ਚੀਜ਼ ਤੈਅ ਕਰ ਲਵੇ ਵੀ ਇਹਨੇ ਕਿਹੜੇ ਪਾਸੇ ਨੂੰ ਤੋਰਨਾ ਆ ਠੀਕ ਆ ਨਾ ਵੀ ਸਾਡੀ ਤਾਂ ਜਿਹੜੀ ਗੱਲਬਾਤ ਸੀਗੀ ਸਾਡੀ ਕਿੱਥੋਂ ਤੱਕ ਸੀਗੀ ਪਰ ਹੁਣ ਇਹ ਪਰਿਵਾਰਾਂ ਨੂੰ ਜਿਹੜਾ ਆ ਤੰਗ ਪ੍ਰੇਸ਼ਾਨ ਕਰਨ ਲੱਗ ਗਏ ਆ ਦੋ ਬੰਦੇ ਜਿਹੜੇ ਆ ਉਹ ਇਹਨਾਂ ਕੋਲੇ ਅਰੈਸਟ ਕੀਤੇ ਹੋਏ ਆ ਤੇ ਜਿਹੜਾ ਵੀਰ ਅਮਰਤਪਾਲ ਸਿੰਘ ਆ ਉਹ ਵੀ ਕਿਤੇ ਫੜਿਆ ਜਾਊਗਾ ਪਰ ਗੱਲ ਇੱਥੇ ਇਹ ਆ ਵੀ ਜਿਹੜੀ ਇਹ ਪਰਿਵਾਰਾਂ ਤੱਕ ਜਿਹੜੀ ਗੱਲ ਪਹੁੰਚ ਰਹੀ ਆ ਇਹ ਕੱਲ ਨੂੰ ਕੋਈ ਅਣਸਖਾਵੀ ਘਟਨਾ ਵਾਪਰਦੀ ਆ ਤੇ ਉਹਦੇ ਜਿਹੜੇ ਜ਼ਿੰਮੇਵਾਰ ਐ ਉਹ ਪ੍ਰਸ਼ਾਸਨ ਨਾਲੇ ਹੋਣਗੇ ਫੇਰ ਹੁਣ ਮੇਰੀ ਜਿਹੜੀ ਆ ਅਪੀਲ ਆ ਉਹ ਆ ਜਿਹੜੇ ਬੁੱਧੀਜੀਵੀਆਂ ਤੱਕ ਆ ਤੇ ਜਿਹੜੇ ਸਮਾਜ ਸੇਵੀ ਆ ਜਾਂ ਜਿਹੜੇ ਵੀਰ ਜਿਨ੍ਹਾਂ ਨੇ ਪੋਸਟਾਂ ਪਾਈਆਂ ਜਿਨ੍ਹਾਂ ਨੇ ਵੀਡੀਓ ਪਾਈਆਂ ਵੀ ਅਸੀਂ ਜਿਹੜਾ ਸਾਥ ਦੇਾਂਗੇ ਵੀਰ ਅਮਰਤਪਾਲ ਸਿੰਘ ਮਹਿਰੋਂ ਦਾ ਹੁਣ ਵੀਰ ਉਹ ਗੱਲ ਇੱਥੇ ਆ ਵੀ ਵੀਰ ਅਮਰਤਪਾਲ ਸਿੰਘ ਮਹਿਰੋਂ ਦਾ ਸਿਰਫ ਪੋਸਟਾਂ ਪਾ ਕੇ ਜਾਂ ਵੀਡੀਓ ਪਾ ਕੇ ਸਾਥ ਦੇਣ ਦੀ ਗੱਲ ਨਹੀਂ ਆ ਮੇਰੀ ਬੇਨਤੀ ਆ ਵੀਰ ਭਾਨੇ ਸਿੱਧੂ ਨੂੰ ਠੀਕ ਆ ਜਿਹੜੇ ਲੱਖੇ ਸਿਧਾਉਣੇ ਵਰਗੇ ਵੀਰੇ ਆ ਇਹਨਾਂ ਨੂੰ ਆ ਵੀ ਵੀਰ ਬਣੇ ਹੁਣ ਤੁਸੀਂ ਜਿਹੜੀ ਗੱਲਬਾਤ ਆ ਹੁਣ ਤੁਸੀਂ ਔਨ ਗਰਾਉਂਡ ਕਰੋ ਭਾਨੇ ਸਿੱਧੂ ਨੂੰ ਜਿਹੜੀ ਬੇਨਤੀ ਆ ਵੀ ਵੀਰ ਤੁਸੀਂ ਵੀਡੀਓ ਪਾਈ ਸੀਗੀ